ਇਸ ਪਿੰਡ ਦਾ ਇਤਿਹਾਸ ਇਹ ਹੈ ਜੀ, ਇਹ ਵਜੀਦੇ ਖਾਂ ਜੋ ਸੂਬਾ ਸਰਹੰਦ ਕਹਿ ਦਿੰਦੇ ਨੇ, ਜਿਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਸੀ। ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ। ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਊਗੀ। ਜਿੱਥੋਂ ਮਰਜ਼ੀ ਪੱਟ ਲਓ, ਇੰਨੀ ਰੋੜੀ ਨਿਕਲਦੀ ਹੈ।
ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਬਲਾਕ ਨਾਭਾ ਦਾ ਇੱਕ ਪਿੰਡ, ਜਿਸ ਦਾ ਨਾਂ ਹੈ ਵਜੀਦਪੁਰ। ਦਰਅਸਲ ਇਸ ਪਿੰਡ ਦੇ ਨਾਂ ਤੇ ਹੀ ਘਮਸਾਨ ਚੱਲ ਰਿਹਾ ਹੈ। ਪਿੰਡ ਦੇ ਨਾਂ ਨੂੰ ਲੈ ਕੇ ਪਿੰਡ ਦੇ ਵਿੱਚ ਹੀ ਦੋ ਧਿਰਾਂ ਬਣ ਗਈਆਂ ਨੇ। ਇੱਕ ਧਿਰ ਦਾ ਕਹਿਣਾ ਹੈ ਕਿ ਪਿੰਡ ਦਾ ਇਤਿਹਾਸ ਵਜੀਦੇ ਖਾਨ ਨਾਲ ਜੁੜਿਆ ਹੈ, ਉਹ ਵਜੀਦੇ ਖਾਨ ਨਾਲ ਜਿਸ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਤੇ ਉਸ ਵੱਲੋਂ ਕਮਾਏ ਇਸ ਕਹਿਰ ਨੇ ਪਿੰਡ ਨੂੰ ਤਬਾਹ ਕਰ ਦਿੱਤਾ ਸੀ। ਪਰ ਉਧਰ ਦੂਜੇ ਪਾਸੇ ਪਿੰਡ ਦੀ ਹੀ ਦੂਜੀ ਧਿਰ ਨੇ ਇਹ ਦਾਅਵਾ ਕੀਤਾ ਕਿ ਕਿਸੇ ਵੀ ਇਤਿਹਾਸਕਾਰ ਵੱਲੋਂ ਪਿੰਡ ਵਜੀਦਪੁਰ ਦੇ ਵਜੀਦ ਖਾਨ ਨਾਲ ਸੰਬੰਧ ਨਹੀਂ ਜੋੜੇ ਗਏ। ਉਹਨਾਂ ਕਿਹਾ ਕਿ ਕੁਝ ਲੋਕਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਇਹ ਮੁੱਦਾ ਚੁੱਕਿਆ, ਜਿਸ ਨਾਲ ਉਹਨਾਂ ਦੇ ਪਿੰਡ ਦੀ ਬਦਨਾਮੀ ਹੋਈ ਹੈ। ਖੈਰ, ਪਿੰਡ ਦੇ ਇਤਿਹਾਸ ਦੀ ਅਸਲ ਕਹਾਣੀ ਕੀ ਹੈ, ਇਸ ਬਾਰੇ ਤਾਂ ਖੋਜ ਪੜਤਾਲ ਕਰਨ ਤੋਂ ਬਾਅਦ ਹੀ ਪਤਾ ਲੱਗੇਗਾ।
ਇਸ ਪਿੰਡ ਦਾ ਇਤਿਹਾਸ ਇਹ ਹੈ ਜੀ, ਇਹ ਵਜੀਦੇ ਖਾਂ ਜੋ ਸੂਬਾ ਸਰਹੰਦ ਕਹਿ ਦਿੰਦੇ ਨੇ, ਜਿਹਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਾਇਆ ਸੀ, ਇਹ ਉਸ ਦਾ ਵਸਾਇਆ ਹੋਇਆ ਇੱਕ ਸ਼ਹਿਰ ਸੀ ਜੀ, ਜੋ ਕਿ ਗੁਰੂ ਮਹਾਰਾਜ ਦੇ ਬਚਨ ਹੋਏ, ਵਜੀਦਿਆ ਤੇਰਾ ਸ਼ਹਿਰ ਗਰਕ ਹੋ ਜਾਊਗਾ, ਨਾ ਇਹ ਵਧੂਗਾ ਨਾ ਘਟੂਗਾ। ਇਹ ਇੱਥੇ ਜੇ ਚਾਰ ਘਰ ਚਲੇ ਜਾਂਦੇ ਨੇ ਤਾਂ ਦੋ ਘਰ ਆਉਂਦੇ ਨੇ। ਅਤੇ ਉਸ ਦਾ ਆਪਦਾ ਬਣਾਇਆ ਹੋਇਆ ਕਿਲ੍ਹਾ ਵੀ ਦੀ ਇੱਥੇ ਜੀ ਸਾਡੇ ਪਿੰਡ ਅੱਜ ਵੀ ਕਿਲ੍ਹੇ ਵਾਲੇ ਵੱਜਦੇ ਨੇ। ਇਸ ਸ਼ਹਿਰ ਦੇ ਚਾਰ ਦਰਵਾਜ਼ੇ ਸੀ, ਸਾਡੇ ਬਜ਼ੁਰਗ ਦੱਸਦੇ ਸੀ। ਚਾਰ ਗੇਟ ਰਾਤ ਨੂੰ ਬੰਦ ਹੋ ਜਾਂਦੇ ਸੀ ਅਤੇ ਰਾਤ ਨੂੰ ਉਸ ਤੋਂ ਬਾਅਦ ਕੋਈ ਆ ਨਹੀਂ ਸਕਦਾ ਸੀ। ਸਵੇਰੇ ਗੇਟ ਖੋਲ੍ਹਦੇ ਸੀ, ਸਵੇਰੇ ਸੰਗਤ ਬਾਹਰ ਜਾ ਸਕਦੀ ਸੀ। ਜੋ ਕਿ ਇਸ ਸ਼ਹਿਰ ਇੰਨਾ ਗਰਕ ਹੋ ਗਿਆ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਕੋਈ ਅੱਜ ਤੱਕ ਰੋੜੀ ਬਾਹਰੋਂ ਮੁੱਲ ਲਿਆ ਕੇ ਦੇਖੀ ਹੋਊਗੀ। ਜਿੱਥੋਂ ਮਰਜ਼ੀ ਪੱਟ ਲਓ, ਇੰਨੀ ਰੋੜੀ ਨਿਕਲਦੀ ਹੈ ਜੀ। ਖੁਦ ਮੇਰੇ ਤਾਇਆ ਜੀ ਸੀ ਚੰਨਣ ਸਿੰਘ, ਉਹਨਾਂ ਨੇ ਇਹਦੇ ਨਾਲ ਆਪਣੇ ਉਹਨਾਂ ਦੀ ਜਗ੍ਹਾ ਦੇ ਥਾਂ ਪੱਟਿਆ ਤਾਂ ਉੱਥੋਂ ਸਰੋਵਰ ਦੀਆਂ ਪੌੜੀਆਂ ਨਿਕਲੀਆਂ ਨੇ। ਆਪਣੇ ਨੇੜੇ ਨਾਭਾ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ, ਉੱਥੇ ਅਸੀਂ ਕਈ ਟਰਾਲੀਆਂ ਇੱਟਾਂ ਦੀਆਂ ਸਿੱਟ ਕੇ ਆਏ ਹਾਂ ਜੀ ਇੱਥੋਂ ਭਰ ਭਰ ਕੇ। ਇਹ ਮਸੀਤ ਉਹਦੀ ਬਣਾਈ ਹੋਈ ਸੀ ਜੀ, ਜੋ ਕਿ ਇਹਦੀ ਇੱਟਾਂ ਸਾਰੀਆਂ ਸਰਹੰਦ ਤੋਂ ਆਈਆਂ ਸੀ, ਇੱਕ ਦੂਜੇ ਦੇ ਹੱਥੀਂ ਇੱਕ ਦੂਜੇ ਨੂੰ ਫੜਾ ਕੇ ਜੀ। ਅਤੇ ਅਸੀਂ ਇਹਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ। ਜਦੋਂ ਸਾਡੇ ਬਜ਼ੁਰਗ ਸੰਨ 39 ਦੇ ਵਿੱਚ ਹੱਲੇ ਪਏ ਨੇ, ਉਸ ਟਾਈਮ ਬਜ਼ੁਰਗਾਂ ਨੇ ਆ ਕੇ ਇੱਥੇ ਮਹਾਰਾਜ ਪ੍ਰਕਾਸ਼ ਕਰਿਆ, ਜਿੱਥੇ ਨੇੜੇ ਤੇੜੇ ਕਹਿੰਦੇ ਗੁਰੂ ਘਰ ਨਹੀਂ ਹੈਗਾ ਸੀ ਜੀ। ਇੱਥੇ ਬਾਣੀ ਦਾ ਇੰਨਾ ਪ੍ਰਭਾਵ ਹੋ ਗਿਆ ਜੀ। ਚਲੋ ਪਹਿਲਾਂ ਵੀ ਉਹ ਨਮਾਜ਼ ਅਦਾ ਕਰਦੇ ਸੀ, ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਸੀ, ਵੀ ਅੱਜ ਜੇ ਕੋਈ ਵੀ ਕੋਈ ਮਨੋਕਾਮਨਾ ਲੈ ਕੇ ਹੋਵੇ ਇੱਥੇ ਪੂਰੀਆਂ ਹੁੰਦੀਆਂ ਨੇ ਜੀ। ਦਸਵੀਂ ਨੂੰ ਇੱਥੇ ਮਨਾਉਂਦੇ ਹਾਂ ਅਸੀਂ, ਦਸਵੀਂ ਨੂੰ ਭਰੀ ਜਾਂਦੀ ਆ। ਕਈਆਂ ਦੀ ਕਿਰਪਾ ਵੀ ਹੋਈਆਂ ਨੇ ਮਾਲਕ ਦੀਆਂ, ਜੋ ਕਿ ਮਨੋਕਾਮਨਾ ਲੈ ਕੇ ਆਉਂਦੇ ਨੇ ਜੀ। ਅਤੇ ਸਾਡੇ ਬਜ਼ੁਰਗ ਮੇਰੇ ਬਾਪੂ ਜੀ ਸਰਦਾਰ ਨੌਨਿਹਾਲ ਸਿੰਘ, ਉਹ ਇੱਥੇ ਸੇਵਾ ਕਰਦੇ ਹੁੰਦੇ ਸੀ। ਉਹਨਾਂ ਨੇ ਪਿੰਡਾਂ ਦੇ ਵਿੱਚੋਂ ਇਕੱਠੇ ਪੈਸੇ ਕਰਕੇ ਇਹ ਦਰਬਾਰ ਸਾਹਿਬ ਬਣਾਇਆ ਜੀ। ਸਾਡੀ ਤਾਂ ਇਹੀ ਮੰਗ ਆ ਜੀ ਕਿ ਇਹਨੂੰ ਸਰਕਾਰ ਕੋਈ ਗੌਰ ਕਰੇ ਜਾਂ ਸ਼੍ਰੋਮਣੀ ਕਮੇਟੀ ਜਾਂ ਕਾਰ ਸੇਵਾ ਵਾਲੇ ਮਹਾਂਪੁਰਸ਼ ਗੌਰ ਕਰਨ ਵੀ ਇਤਿਹਾਸ ਨੂੰ ਜਾਣਿਆ ਜਾਵੇ।
ਪੁਰਾਣੀ ਮਸਜਿਦ ਹੈ ਵਜੀਦੇ ਖਾਂ ਦੇ ਟਾਈਮ ਦੀ। ਵਜੀਦੇ ਖਾਂ ਨੇ, ਜਿਵੇਂ ਭਾਈ ਸਾਹਿਬ ਨੇ ਦੱਸਿਆ ਵੀ ਹੱਥੋਂ ਹੱਥੀਂ ਇੱਟਾਂ ਫੜਾਈਆਂ, ਇੱਥੇ ਪਹੁੰਚਾਈਆਂ, ਬਣਵਾਈਆਂ। ਹਕੂਮਤ ਦਾ ਰਾਜ ਸੀ, ਜੋ ਮਰਜ਼ੀ ਕਰ ਸਕਦੇ ਸੀਗੇ।
ਇਸੇ ਵਜੀਦੇ ਖਾਂ ਨੇ ਹੀ ਸਾਡੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ 'ਚ ਨੀਹਾਂ 'ਚ ਚਿਣਾਇਆ ਸੀਗਾ। ਇਹ ਉਹਦਾ ਸ਼ਹਿਰ ਹੈ, ਉਹਦਾ ਇੱਥੇ ਕਿਲ੍ਹਾ ਕੱਚਾ ਮੈਂ ਦੇਖਿਆ, ਆਪਦੇ ਅੱਖੀਂ ਦੇਖਿਆ। ਅਤੇ ਹੁਣ ਤਾਂ ਉੱਥੇ ਵੈਸੇ ਮਤਲਬ ਲੋਕਾਂ ਨੇ ਘਰ ਪਾਏ ਹੋਏ ਨੇ, ਉਹ ਕਿਲ੍ਹਾ ਢਹਿ ਢੂਹ ਗਿਆ। ਇਹਦਾ ਜਿਹੜਾ ਪੜਦਾਦਾ ਸੀ, ਦਾਦੇ ਦਾ ਵੀ ਦਾਦਾ ਮਤਲਬ ਦੱਸਿਆ ਜਾਂਦਾ ਵੀ ਉਸ ਇਨਸਾਨ ਨੇ ਵੀ ਇੱਥੇ 25 ਪੈਸੇ ਦੇ ਕਰੀਬ ਹਿਸਾਬ ਨਾਲ ਦਿਹਾੜੀ ਕਰੀ ਹੈ। ਮੇਰੀ ਕੁਛ ਟਾਈਮ ਪਹਿਲਾਂ ਗੱਲ ਹੋਈ ਸੀਗੀ ਇਹਦੇ ਪਿਤਾ ਜੀ ਨਾਲ, ਉਹ ਕਹਿੰਦਾ ਵੀ ਸਾਡੇ ਪੜਦਾਦੇ ਨੇ ਇੱਥੇ 25 ਪੈਸੇ ਦਿਹਾੜੀ ਕਰੀ ਹੈ। 6 ਆਨੇ ਮਿਸਤਰੀ ਨੂੰ ਦਿਆ ਕਰਦੇ ਸੀਗੇ ਅਤੇ ਚੁਆਨੀ ਕਹਿੰਦੇ ਮਜ਼ਦੂਰ ਨੂੰ ਦਿਆ ਕਰਦੇ ਸੀ ਉਹ ਸਮੇਂ 'ਚ। ਅਤੇ ਇਹ ਇਤਿਹਾਸ ਜਿਹੜਾ ਹੈ, ਜਿੰਨਾ ਜਿੰਨਾ ਆਪਾਂ ਡੂੰਘਾ ਚਲੇ ਜਾਵਾਂਗੇ ਉਨਾ ਹੀ ਡੂੰਘਾ ਇਹਦਾ ਦਰਸਾਈ ਜਾਣਾ। ਉਸ ਵਕਤ ਦੀਆਂ ਜਿਸ ਟਾਈਮ ਕਿ ਵਜੀਦੇ ਖਾਂ ਦਾ ਰਾਜ ਸੀਗਾ, ਵਜੀਦੇ ਖਾਂ ਨੇ ਇੱਥੇ ਬਣਵਾਈ ਸੀ। ਵਜੀਦੇ ਖਾਂ ਨੇ ਇਹ ਮਸਜਿਦ ਆਪ ਮੱਥਾ ਟੇਕਿਆ ਕਰਦਾ ਸੀ, ਕਿਲ੍ਹੇ 'ਚ ਮਤਲਬ ਇਤਿਹਾਸ ਦੱਸਦਾ ਰਹਿੰਦੇ ਸੀ। ਸ਼੍ਰੋਮਣੀ ਕਮੇਟੀ ਤੋਂ ਇਹ ਮੰਗ ਕਰਦੇ ਹਾਂ ਜੀ, ਇੱਧਰ ਧਿਆਨ ਦਿੱਤਾ ਜਾਵੇ ਇਹਦੇ ਕਨੀ ਵੀ ਜੇ ਅਗਰ ਕੋਈ ਇਤਿਹਾਸ ਫਰੋਲਿਆ ਜਾਵੇ ਤਾਂ ਇਹਦਾ ਕੋਈ ਹੋਰ ਡੂੰਘਾ ਇਤਿਹਾਸ ਨਿਕਲ ਸਕਦਾ।